ਧਮਕੀ, ਧਮਕੀ ਤੇ ਹੁਣ ਫਿਰ ਧਮਕੀ। ਸੋਮਵਾਰ ਤੋਂ ਲੈ ਕੇ ਹੁਣ ਤੱਕ Sri Darbar Sahib ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀ ਭਰੀਆਂ 5 ਈਮੇਲ ਆ ਚੁੱਕੀਆਂ ਨੇ। 3 ਦਿਨਾਂ ਵਿੱਚ 5 ਵੱਖੋ-ਵੱਖ ਈਮੇਲ ਦੇ ਜ਼ਰੀਏ ਧਮਕੀਆਂ ਦਿੱਤੀਆਂ ਗਈਆਂ। ਕਦੇ ਲੰਗਰ ਹਾਲ ਨੂੰ ਉਡਾਉਣ ਦੀਆਂ ਤੇ ਕਦੇ Sri Darbar Sahib ਨੂੰ ਉਡਾਉਣ ਦੀਆਂ ਧਮਕੀਆਂ। ਸੱਚਖੰਡ Sri Darbar Sahib ਵਿਖੇ ਸੁਰੱਖਿਆ ਏਜੰਸੀਆਂ ਵੱਲੋਂ ਧਮਕੀਆਂ ਦੇ ਮੱਦੇਨਜ਼ਰ ਤਲਾਸ਼ੀ ਲਈ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ 3 ਦਿਨਾਂ ਵਿੱਚ 5 ਈਮੇਲ ਦੇ ਜ਼ਰੀਏ ਇਹ ਧਮਕੀਆਂ ਭੇਜੀਆਂ ਗਈਆਂ ਨੇ। 14 ਜੁਲਾਈ ਨੂੰ ਪਹਿਲੀ ਵਾਰ ਈਮੇਲ ਦੇ ਜ਼ਰੀਏ ਧਮਕੀ ਭੇਜੀ ਗਈ। ਕੇਰਲ ਦੇ ਮੁੱਖ ਮੰਤਰੀ ਦੇ ਫਰਜ਼ੀ ਈਮੇਲ ਤੋਂ ਇਹ ਮੇਲ ਭੇਜੀ ਗਈ ਸੀ। 15 ਜੁਲਾਈ ਨੂੰ SGPC ਅਤੇ ਐਮਪੀ ਗੁਰਜੀਤ ਔਜਲਾ ਦੇ ਈਮੇਲ ਤੇ ਇਹ ਧਮਕੀ ਭੇਜੀ ਗਈ ਤੇ ਹੁਣ 16 ਜੁਲਾਈ ਨੂੰ 3 ਈਮੇਲ ਦੇ ਜ਼ਰੀਏ ਅਜਿਹੀਆਂ ਧਮਕੀਆਂ ਮੁੜ ਆਈਆਂ ਨੇ।
SGPC ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ। ਅਸੀਂ ਕੇਸ ਫਸਟ ਡੇ ਰਜਿਸਟਰ ਕਰ ਲਿਆ ਸੀਗਾ। ਸਬਸੀਕੁਐਂਟ ਮੇਲਸ ਵੀ ਆਈਆਂ, ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ। ਉਹਦੇ ਤੇ ਇਨਵੈਸਟੀਗੇਸ਼ਨ ਕਾਫੀ ਅਸੀਂ ਉਹਦੇ 'ਚ ਪ੍ਰੋਗਰੈਸ ਕਰ ਲਈ ਹੋਈ ਹੈ। ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ, ਪਰ ਉਹਦੇ 'ਚ ਡੈਫੀਨਿਟਲੀ ਜਿਹੜੇ US based ਕੰਪਨੀਆਂ ਦੇ ਪਲੇਟਫਾਰਮ ਨੇ, ਉਹ 'ਚ ਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ, ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ। ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ। ਉਹਦੇ ਸਾਰੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਜਾਰੀ ਹੈ ਔਰ SGPC authorities ਨਾਲ ਅਸੀਂ ਲਗਾਤਾਰ ਰਾਬਤੇ 'ਚ ਹਾਂ ਔਰ ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਿਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ।
SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਈਮੇਲ ਦੀਆਂ ਫੋਟੋ ਸਟੇਟ ਲੈ ਕੇ ਮੀਡੀਆ ਦੇ ਸਾਹਮਣੇ ਆਏ, ਜਿੱਥੇ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ, ਪਰ ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਦੀ ਚੁੱਪੀ ਤੇ ਵੀ ਸਵਾਲ ਚੁੱਕੇ। ਉਹਨਾਂ ਦਾ ਕਹਿਣਾ ਕਿ 3 ਦਿਨਾਂ ਤੋਂ ਈਮੇਲ ਆ ਰਹੀਆਂ ਨੇ, ਪਰ ਹਾਲੇ ਤੱਕ ਸਰਕਾਰ ਨੇ ਇਸ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ?
ਆਹ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ, ਇਹ ਇੱਕ ਆਈ ਆ ਇਕੱਲੇ ਗੋਲਡਨ ਟੈਂਪਲ ਸਟਾਫ ਪੌਕਸੋ, ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ, ਇਹ ਐਡਰੈਸ ਕਿਹੜਾ ਆ? ਇਹ ਐਡਰੈਸ ਆ ਆਸਿਫ ਗਫੂਰ ਉਦਿਆਨ ਨਿਧੀ। ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ। ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਗੁਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ, ਉਹਨੇ ਵੀ ਕੋਈ ਐਫਰਟ ਨਹੀਂ ਕੀਤੇ। ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਰਸੀਟ ਕੀਤੀ, ਤੁਸੀਂ ਵੀ ਰਸੀਟ ਕੀਤੀ ਆ, ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ, ਅੱਜ ਵੀ ਨਹੀਂ ਬੋਲ ਰਿਹਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਈਮੇਲ ਤੇ ਚਿੰਤਾ ਜ਼ਾਹਿਰ ਕੀਤੀ ਹੈ। ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਲਿਖਦਿਆਂ ਉਹਨਾਂ ਕਿਹਾ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਸੱਚਖੰਡ Sri Darbar Sahib ਨੂੰ ਧਮਕੀਆਂ ਭਰੀਆਂ ਈਮੇਲ ਆਉਣੀਆਂ ਬਹੁਤ ਹੀ ਗੰਭੀਰ ਮਸਲਾ ਹੈ। ਲਗਾਤਾਰ 3 ਦਿਨਾਂ ਤੋਂ ਇਹ ਧਮਕੀਆਂ ਮਿਲਣੀਆਂ ਖਾਸ ਧਿਆਨ ਅਤੇ ਜਾਂਚ ਦੀ ਮੰਗ ਕਰਦੀਆਂ ਨੇ। ਮੈਂ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਸ ਦੀ ਬਰੀਕੀ ਨਾਲ ਜਾਂਚ ਕਰਕੇ ਦੋਸ਼ੀ ਫੜੇ ਜਾਣ, ਤਾਂ ਜੋ ਗੁਰੂ ਘਰ ਜਾਣ ਵਾਲੀ ਸੰਗਤ ਦੇ ਮਨ ਵਿੱਚ ਕੋਈ ਅਸੁਰੱਖਿਆ ਦੀ ਭਾਵਨਾ ਪੈਦਾ ਨਾ ਹੋਵੇ। ਸ਼੍ਰੀ ਹਰਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਤਾਂ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਔਜਲਾ ਦਾ ਬਿਆਨ ਵੀ ਸਾਹਮਣੇ ਆਇਆ, ਕਿਉਂਕਿ ਧਮਕੀ ਉਹਨਾਂ ਦੇ ਨਾਮ ਤੇ ਬਣੇ ਅਕਾਊਂਟ ਤੋਂ ਆਈ ਸੀ। ਔਜਲਾ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਕੱਲ੍ਹ ਇਸ ਮੁੱਦੇ ਨੂੰ ਜਾਣਬੁੱਝ ਕੇ ਛੁਪਾਇਆ, ਕਿਉਂਕਿ ਜੇ ਮੰਗਲਵਾਰ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਤਾਂ ਵਿਧਾਨ ਸਭਾ ਵਿੱਚ ਵੀ ਇਹ ਮੁੱਦਾ ਚੁੱਕਿਆ ਜਾਣਾ ਸੀ।
ਦੇਖੋ, ਬਹੁਤ ਮੰਦਭਾਗੀ ਗੱਲ ਹੈ ਹਰਮੰਦਰ ਸਾਹਿਬ ਨੂੰ ਧਮਕੀ ਦੇਣਾ, ਉਹਦੇ ਬਾਰੇ ਕੁਝ ਮਾੜਾ ਸੋਚਣਾ, ਇਹ ਅੱਤਵਾਦੀ ਸੋਚ ਦਾ ਕੰਮ ਹੈ। ਜਿਹੜੇ ਲੋਕ ਆਤੰਕ ਪੈਦਾ ਕਰਦੇ ਨੇ ਉਹਨਾਂ ਦਾ ਕੰਮ ਹੈ। ਮੈਨੂੰ ਅੱਜ ਹੀ ਪਤਾ ਲੱਗਿਆ ਕਿ ਦੂਜੀ ਮੇਲ 'ਚ ਨਾ ਸੀ, ਉਹ ਵੀ ਧਾਮੀ ਜੀ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਉਸ ਤੋਂ ਬਾਅਦ ਮੀਡੀਆ ਨੇ ਮੈਨੂੰ ਅਪਰੋਚ ਕੀਤੀ। ਫਿਰ ਮੈਂ ਕਮਿਸ਼ਨਰ ਦੇ ਨਾਲ ਗੱਲ ਕੀਤੀ, ਪੰਜਾਬ ਪੁਲਿਸ ਕਮਿਸ਼ਨਰ ਦੇ ਨਾਲ। ਉਹਨਾਂ ਕੋਲ ਕੋਈ ਸਹੀ ਜਵਾਬ ਨਹੀਂ ਸੀ। ਉਹਨਾਂ ਦੱਸਿਆ ਕਿਉਂ ਨਹੀਂ ਮੈਨੂੰ ਤੁਸੀਂ ਕੱਲ੍ਹ ਦਾ, ਜੇ ਤੁਹਾਨੂੰ ਪਤਾ ਸੀ? ਸੋ ਮੇਰਾ ਤਾਂ ਇੱਕ ਮੰਨਣਾ, ਇੱਕ ਤੇ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਸੀ, ਇਹਨਾਂ ਨੂੰ ਉੱਥੇ ਜਵਾਬਦੇਹੀ ਹੋਣੀ ਸੀ। ਔਰ ਇਹਨਾਂ ਨੇ ਇਹ ਸਾਰੇ ਹਰਮੰਦਰ ਸਾਹਿਬ ਦੀ ਜਿਹੜੀ ਈਮੇਲ ਆਏ, 5 ਆਈਆਂ, ਇਹਨਾਂ ਨੇ 2 ਦਾ ਹੀ ਦੱਸਿਆ ਕਿ 2 ਆਈਆਂ, ਪਰ ਅੱਜ ਹੁਣ ਪਤਾ ਲੱਗਾ ਕਿ 5 ਆ ਗਈਆਂ ਨੇ। ਇਹਨਾਂ ਨੇ ਬਹੁਤ ਜ਼ਿਆਦਾ ਉਹਨੂੰ ਗੰਭੀਰਤਾ ਦੇ ਨਾਲ ਮੁੱਦੇ ਨੂੰ ਨਹੀਂ ਲਿਆ। ਇਹ ਮੇਰਾ ਤਾਂ ਮੰਨਣਾ ਕਿ ਸਰਕਾਰ ਵੱਲੋਂ ਹੀ ਉਹਨਾਂ ਨੂੰ ਇਸ਼ਾਰਾ ਹੋਵੇਗਾ, ਕਿਉਂਕਿ ਨਹੀਂ ਤਾਂ ਅਦਰਵਾਈਜ਼ ਪੁਲਿਸ ਕਮਿਸ਼ਨਰ ਜਾਂ SSP ਕੋਈ ਇੰਨੀ ਹਿਮਾਕਤ ਨਹੀਂ ਕਰ ਸਕਦਾ ਕਿ ਮੈਂਬਰ ਪਾਰਲੀਮੈਂਟ ਨੂੰ ਕੋਈ ਥ੍ਰੈਟ ਆਈ ਹੋਵੇ ਤਾਂ ਉਹਨੂੰ ਜਾਣੂ ਨਾ ਕਰਾਵੇ। ਸੋ ਇਸ ਕਰਕੇ ਉਹ ਸਰਕਾਰ ਨੂੰ ਖੁਸ਼ ਕਰਨ ਦੀ ਜਾਂ ਉਹਨਾਂ ਕੀਤਾ ਜਾਂ ਸਰਕਾਰ ਨੇ ਉਹਨਾਂ ਨੂੰ ਦਬਾਅ 'ਚ ਇਹ ਕਿਹਾ ਵੀ ਇਹ ਨਾ ਦੱਸਿਓ, ਇਹਨਾਂ ਦੋਵਾਂ ਦਾ ਇੱਕ ਕਾਰਨ ਹੋ ਸਕਦਾ। ਉਹ ਹੁਣ ਐਕਟਿਵ ਹੋ ਗਏ ਨੇ ਨਾ, ਜਦੋਂ ਨਾ ਉਹਨਾਂ ਦਾ ਆ ਗਿਆ ਫਿਰ ਹੁਣ ਐਕਟਿਵ ਹੋ ਜਾਣਾ। ਹੁਣ ਭਗਵੰਤ ਮਾਨ ਨੂੰ ਨਾ ਦੱਸੋ ਭਲਾ ਤੈਨੂੰ ਆਈ ਹੈ, ਕੀ ਲੋੜ ਹੈ?
ਰੋਜ਼ ਲੱਖਾਂ ਦੀ ਗਿਣਤੀ ਵਿੱਚ ਸੰਗਤ ਇੱਥੇ ਨਤਮਸਤਕ ਹੁੰਦੀ ਹੈ, ਰੋਜ਼ ਗੁਰਬਾਣੀ ਦਾ ਜਾਪ ਹੁੰਦਾ ਹੈ। ਹੁਣ ਸਵਾਲ ਇਹ ਹੈ ਕਿ ਇਸ ਈਮੇਲ ਦੇ ਪਿੱਛੇ ਆਖਿਰ ਮਨਸ਼ਾ ਕੀ ਹੈ? ਇਹ ਈਮੇਲ ਕੋਈ ਸ਼ਰਾਰਤ ਹੈ ਜਾਂ ਵਾਕਈ ਕੋਈ ਵੱਡੀ ਸਾਜ਼ਿਸ਼? ਕਿਉਂ ਆਸਥਾ ਨਾਲ ਅਜਿਹਾ ਖਿਲਵਾੜ ਕੀਤਾ ਜਾ ਰਿਹਾ ਹੈ? PTC News ਦੀ ਟੀਮ ਨੇ ਉੱਥੇ ਜਾ ਕੇ ਹਾਲਾਤਾਂ ਦਾ ਜਾਇਜ਼ਾ ਵੀ ਲਿਆ, ਵੇਖਿਆ ਕਿ ਸੁਰੱਖਿਆ ਪ੍ਰਬੰਧ ਕਿਵੇਂ ਨੇ, ਕਿਉਂਕਿ ਖਬਰਾਂ ਤੋਂ ਬਾਅਦ ਕਿਤੇ ਨਾ ਕਿਤੇ ਸੰਗਤ ਦੇ ਮਨ ਵਿੱਚ ਇੱਕ ਸਹਿਮ ਵਰਗਾ ਮਾਹੌਲ ਆਉਣਾ ਲਾਜ਼ਮੀ ਹੈ।
ਲਗਾਤਾਰ ਤੀਸਰੇ ਦਿਨ ਮੁੜ ਤੋਂ Sri Darbar Sahib ਨੂੰ ਉਡਾਉਣ ਦੀ ਈਮੇਲ ਆਈ ਹੈ। ਹਾਲਾਂਕਿ ਪਹਿਲੀ ਮੇਲ 14 ਮਈ ਜੁਲਾਈ ਨੂੰ ਆਈ ਸੀ, ਉਸ ਤੋਂ ਬਾਅਦ ਅਗਲੇ ਦਿਨ 15 ਨੂੰ ਤੇ ਅੱਜ ਤੀਸਰੇ ਦਿਨ ਤਿੰਨ ਈਮੇਲਸ ਆਈ ਹੈ, ਜਿਨ੍ਹਾਂ ਵਿੱਚ ਮੁੜ ਤੋਂ Sri Darbar Sahib ਸਮੂਹ ਨੂੰ RDX ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤੋਂ ਪਹਿਲੀ ਮੇਲ ਤੋਂ ਬਾਅਦ ਹੀ ਇੱਥੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। BSF ਵੱਲੋਂ Sri Darbar Sahib ਸਮੂਹ ਚ ਬਣੀਆਂ ਸਾਰੇ ਜੋੜਾ ਘਰ, ਗਠੜੀ ਘਰ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮੈਟਲ ਡਿਟੈਕਟਰਸ ਦੇ ਨਾਲ, ਖੋਜੀ ਕੁੱਤਿਆਂ ਦੀ ਸਹਾਇਤਾ ਦੇ ਨਾਲ, ਯਾਨੀ ਕਿ ਸਨਿਫਰ ਡੌਗਸ ਦੇ ਨਾਲ ਪੂਰੇ ਸਮਾਨ ਦੀ ਜਾਂਚ ਕੀਤੀ ਜਾ ਰਹੀ ਹੈ। ਹਰ ਆਉਣ ਜਾਣ ਵਾਲੇ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ।
ਹਾਲਾਂਕਿ ਸਾਫ਼ ਤੌਰ ਤੇ ਇਹ ਨਜ਼ਰ ਆ ਰਿਹਾ ਹੈ ਕਿ ਕੋਈ ਦਹਿਸ਼ਤ ਫੈਲਾਉਣ ਦੇ ਮੰਤਵ ਨਾਲ ਬੜੀ ਕੋਝੀ ਸਾਜ਼ਿਸ਼ ਜਿਹੜੀ ਰਚੀ ਗਈ ਹੈ ਸੰਗਤਾਂ ਨੂੰ ਡਰਾਉਣ ਦੀ, ਸ਼ਰਧਾਲੂਆਂ ਨੂੰ ਡਰਾਉਣ ਦੀ, ਔਰ ਇਸ ਸਾਜ਼ਿਸ਼ ਦਾ ਹਾਲੇ ਤੱਕ ਸੰਗਤ ਦੀ ਸ਼ਰਧਾ ਭਾਵਨਾ ਤੇ ਕੋਈ ਅਸਰ ਨਜ਼ਰ ਨਹੀਂ ਆ ਰਿਹਾ। ਚੱਪੇ ਚੱਪੇ ਤੇ ਤਲਾਸ਼ੀ ਲਈ ਜਾ ਰਹੀ ਹੈ, ਪੂਰੀ ਤਿੱਖੀ ਨਜ਼ਰ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ ਤਾਂ ਜੋ ਕਿਤੇ ਵੀ ਕੋਈ ਗੜਬੜ ਫੈਲਾਉਣ ਦੇ ਮਨਸੂਬੇ ਦੇ ਵਿੱਚ ਕਾਮਯਾਬ ਨਾ ਹੋ ਸਕੇ। ਹੁਣ ਦੇਖਣ ਵਾਲੀ ਗੱਲ ਹੈ ਕਿ ਆਖਰਕਾਰ ਕਦੋਂ ਸਾਡਾ ਖੁਫੀਆ ਤੰਤਰ, ਕਦੋਂ ਸਾਡਾ ਇੰਟੈਲੀਜੈਂਸ, ਕਦੋਂ ਸਾਡੀਆਂ ਏਜੰਸੀਆਂ ਜਾਂ ਫਿਰ ਪੁਲਿਸ ਉਹਨਾਂ ਦੋਸ਼ੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਕਾਬੂ ਕਰਨ 'ਚ ਸਫਲ ਹੁੰਦੀ ਹੈ। ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.